ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਰਹਿਰਾ ਸਾਹਿਬ ਹਰ ਜੁਗ ਜੁਗ ਭਗਤ ਉਪਾਇਆ ਪੈਜ ਰਖਦਾ ਆਇਆ RAM ਰਾਜੇ ਹਰ ਨਾਕ ਸੁਸ਼ਟ ਹਰ ਮਾਰਿਆ ਪਹਿਲਾਦ ਤਰਾਇਆ ਔੰਕਾਰੀਆਂ ਨੂੰ ਕਾ ਪਿਠ ਦੇ ਨਾਮ ਦਿਓ ਮੁਖਲਾਇਆ ਜਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ ਕਿਕਵੰਕਾਰ ਸਤਗੁਰ ਪ੍ਰਸਾਦ ਸਲੋਕ ਮਹੱਲਾ ਪਹਿਲਾ ਦੁਖਦਾਰੋ ਸੁਖ ਰੋਗ ਪਿਆ ਜਾ ਸੁਖ ਤਾਂ ਨ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾ ਹੋ ਕਰੀ ਨਾ ਹੋਈ ਬਲੀਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾ ਆਤਮੇ ਜੋਤ ਚੋਤ ਮੈਂ ਜਾਤਾ ਅਤਿ ਕਲਾ ਭਰਪੂਰ ਰਹਾ ਤੂੰ ਸੱਚਾ ਸਾਇਬ ਸਿਫਤ ਸੁਆਲਿਓ ਜਿਨ ਕੀ ਤਿਸੋ 파ਰ ਪਿਆ ਕਹਉ ਨਾਨਕ ਕਰਤੇ ਕਿਆ ਬਾਤਾ ਜੋ ਕਿਛ ਕਰਨਾ ਸੋ ਕਰ ਰਹਾ ਸੋਦਰ ਰਾਗ ਅਸਮਹਲਾ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਜਿਤ ਵੇ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅਸੰਖਾ ਕੇਤੇ ਤੇਰੇ ਵਾਵਣਹਾਰੇ ਕੇਤੇ ਤੇਰੇ ਰਾਗ ਪ੍ਰੀਤਿ ਸੁਖੀਏ ਕੇਤੇ ਤੇਰੇ ਗਾਵਣਹਾਰੇ गावੰਤ ਤੁਧਨੋ पवन पाणी बेसंतर गावे राजा धर्म दुवारे गावੰਤ ਤੁਧਨੋ चित्त गुप्त लिख जानम लिख लिख धर्म बिचारे गावੰਤ ਤੁਧਨੋ इस्त्र ब्रह्मा देवी सोहन्ते रे सदा सुवारे गावੰਤ ਤੁਧਨੋ इंद्र इंद्रासन बैठे देवत्या दरनाले गावੰਤ ਤੁਧਨੋ सिद्ध समाधि अंदर गावੰਤ ਤੁਧਨੋ साध बिचारे गावੰਤ ਤੁਧਨੋ जती सुती संतोषी गावੰਤ ਤੁਧਨੋ वीर करारे गावंतुदनो पंडित पड़ंदखी सर जुगजुग वैदान ना ले गावंतुदनो मोहनिया मनमोहन स्वर्ग मच्छ पया ले गावंतुदनो रतन उपाय तेरे 68 तीर्थ ना ले गावंतुदनो जोद महाबल सूरा गावंतुदनो खानी चारे गावंतुदनो खंड मंडल ब्रह्मांड कर कर रखे तेरे तारे सही तुदनो गावन जो तुद पावन रते तेरे तत्वर सालै ਹੋਰ ਕیتے ਤੁਦਨੋਂ ਗਾਵਨ ਸੇ ਮੇਂ ਜਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਸਾਹਿਬ ਸਾਚਾ ਸੱਚੀ ਨਾਈ ਹੈ ਵੀ ਹੋਸੀ ਜਾਏ ਨਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ ਕਰ ਕਰ ਦੇਖੇ ਕਿਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਭਾਵੇ ਸੋਈ ਕਰਸੀ ਫਿਰ ਹੁਕਮ ਨਾ ਕਰ ਨ ਜਾਈ ਸੋ ਪਾਤਸ਼ਾਹ ਸਾ ਪਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹੱਲਾ ਪਹਿਲਾ ਸੁਨ ਵੱਡਾ ਆਖੇ ਸਭ ਕੋਏ ਕੇਵੜ ਵੱਡਾ মিঠਾ ਹੋਏ ਕੀਮਤ ਪਾਇਨ ਕੇ ਹਾ ਜਾਏ ਕਹਿਨੇ ਵਾਲੇ ਤੇਰੇ ਰਹਿ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕਿਤਾ ਕੇਵੜ ਚੀਰਾ ਰਹਾਓ सब सूरती मिल सुरत कमाए सब कीमत मिल की मत पाई ज्ञानी ध्यानी गुर गुर हाए कह न जाए तेरी दिल वड्याए सब सत सब तप सब चंग्याया सिद्धा पुरखा क्या वड्याया तुद्वे सिद्धि किन्ने न पाया करम मिले ना ही ठाक रहाया आखन वाला क्या बेचारा सिफ्ती परे तेरे पंडारा jis tu deeti se kya chara nanak sach swarnahara aa samahla pehla akha jeeva bisre mar jaau akhan au kha sacha naao sache naam ki lagge bhook utkhook hai khai chlene do sacha bisre meri maaye sacha saheb sache nae raha ho sache naam kithe lade aahi aankh takay keemat nahi paayi جے سب مل کے ਆਖਣ پا ہے ਵੱਡਾ ਨਾ ਹੋਵੇ ਘਾਟ ਨ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦੇ ਦਾਰ ਰਹੇ ਨ ਝੂਕੇ ਭੋਗ ਗੁਣ ਇਹੋ ਹੋ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵੜ ਆਪ ਤੇ ਵੜ ਤੇਰੀ ਦਾਤ ਜਿੰਦ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰੇ ਤੇ ਕਮ ਜਾਤ ਨਾਨਕ ਨਾਵੇ ਬਾਜ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੇ ਜਨ ਸਤਿਗੁਰ ਸਤਪੁਰਖਾ ਬਿਨੋ ਕਰੋ ਗੁਰਪਾਸ ਹਮ ਕਿਰੇ ਕ੍ਰਮ ਸਤਿਗੁਰ ਸਰਨਾਇ ਕਰ ਦੇ ਆ ਨਾਮ ਪ੍ਰਗਾਸ ਮੇਰੇ ਮਿਤ ਗੁਰਦੇਵ ਮੁ ਕੋ ਰਾਮ ਨਾਮ ਪ੍ਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਥਾਈ ਹਰ ਕੀ ਰਤ ਹਮਰੇ ਰਹੇ ਰਾਸ ਰਹਾਓ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾ ਸੇ ਮੇਂ ਸੰਗਤ ਗੁਣ ਪਰਗਾਸ ਜਿਨ ਹਰ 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 ਰਸਨਾਮ ਨ ਪਾਇਆ ਤੇ ਭਾਗ ਹਿੰ ਜੰਪਾਸ ਜੋ ਸਤਗੁਰ ਸ਼ਰਨ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤਿੰ ਤੁਰਮ ਤਕ ਲਿਖਿਆ ਲਿਖਾ ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ जन नानक नाम पर गा गुजरी महला चितवे उदम जा सैल पत्थर में आंत उपाय कार्य आगे कर तरिया मेरे दो जी सत्संगत मिले सो तरिया गुर पर साध परम पद पाया सोके काष्ट हरिया रहा हो जनन पिता लोक सुत बनता कोई न किसकी तरिया ਸਿਰ ਸੇ ਰਿਜਕ ਸੰਭਾ ਹੈ ਠਾਕੁਰ ਕਾਹੇ ਮਨ ਪਉ ਕਰੀਆ ਉੜੇ ਉੜ ਆਵੇ ਸੇ ਕੋ ਸਾਤਿਸ ਪਾਛੇ ਬਛਰੇ ਛਰੇਆ ਤਿੰ ਕਵਨ ਖਲਾਵੇ ਕਵਨ ਚਗਾਵੇ ਮਨ ਮੇ ਸਿਮਰਨ ਕਰੀਆ ਸਬ ਨਿਧਾਂ ਦਸ ਅਸ਼ਟ ਸਿਧਾਂ ਠਾਕੁਰ ਕਰਤਨ ਤਰਿਆ ਜਨ ਨਾਰਕ ਬਲਬਲ ਸਦ ਬਲ ਜਾਈਏ ਤੇਰਾ ਅੰਤਨ ਪਾਰ ਆਵਰੇ ਆਗ ਆ ਸਮਹਲਾ ਚੌਥਾ ਸੋ ਪੁਰਖ ਇੱਕ ਓਨਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰਾ ਸਭ ਧਿਆਵੇ ਸਭ ਧਿਆਵੇ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਹਾਾਰੇ ਜੀ ਤੂ ਜੀ ਆਕਾ ਦਾਤਾ ਤਾਰਾ ਹਰ ਧਿਆਵੇ ਸੰਤੋ ਜੀ ਸਭ ਦੁੱਖ ਵਿਸਾਰਨ ਹਾਰਾ ਹਰ ਆਪੇ ठाकुर ਹਰ ਆਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ तू कट कट अंतर सर्व निरंतर जी हर एको पुरख समाना एक दाते एक बेखारी जी सब तेरे जोज बिडाना तू आपे दाता आपे भुक्ता जी हो तुद बिन अवर न जाना तू पार ब्रह्म ब्यंत ब्यंत जी तेरे क्या गुण आख बखाना जो से वे जो से वे तुझी जन नानक तिन कुरबाना हर त्या वे हर त्या वे तुझी से जन जुग सुख सुक्त से मुक्त से मुक्त पर। जिन हर त्याया जी तिन टूटी जम की फासी जिन निरपाओ जिन हर निरपाओ त्याया जी तिनका पाओ सब गवासी जिन सेविया जिन सेविया मेरा हर जीते हर हर रूप समासी ਸੇਤਨ ਸੇਤਨ ਜਨ ਹੱਤਿਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਜੀ ਹਰ ਅਨਿਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪ ਤਾਪੇ ਜਪੇ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੇ ਬਹੁ ਸੰਮਰਤ ਸਾਸਤ ਜੀ कर किरया खट करम करंता से भगत से भगत भले जन नानक जी जो पावे मेरे हर भगवंत ता तू आदि पुरख अपरंपर करता जी तुझ जेवड़ अवर्ण कोई तू जुग जुग एको सदा सदा तू एको जी तू नचल करता सोई ਤੁਦ ਆਪੇ ਭਾਵੇਂ ਸੋਈ ਵਰਤੇ ਜੀ ਤੁ ਆਪੇ ਕਰੇ ਸਹੋਈ ਤੁਦ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਦ ਆਪੇ ਸੁਰਜ ਸਭ ਹੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ세 ਕਾ ਜਾਣੋਈ ਆਸਾ ਮਹਲਾ ਚੌਥਾ ਤੂ ਕਰਤਾ ਸਚਿਆਰ ਮੈਂ ਦਾਸ ਆਈ ਜੋ ਤੋ ਪਾਵੇ ਸੋਈ ਥਿਸੀ ਜੋ ਤੂੰ ਦੇ ਸੋਈ ਹੋ ਪਾਈ ਰਹਾਓ ਸਭ ਤੇਰੀ ਤੂੰ ਸਭਨੀ ਧਿਆਇਆ ਜਿਸਨੋਂ ਕਿਰਪਾ ਕਰੇ ਤਿੰਨਾ ਅਮਰਤਨ ਪਾਇਆ ਗੁਰਮੁਖ ਲਾਧਾ ਮਨ ਮੁਖ ਗਵਾਇਆ ਤੂੰ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਓ ਸਭ ਤੁਝ ਹੀ ਮਾਏ ਤੁਝ ਬਿਨ ਦੂਜਾ ਕੋਈ ਨਾ ਹੈ ਜੀ ਜੰਤ ਸਭ ਤੇਰਾ ਖੇਲ ਵਿਛੋਗ ਮਿਲਿ ਮਿਛੜਿਆ ਸੰਜੋਗੀ ਮੈ ਜਿਸਨੋਂ ਤੂੰ ਜਾਣਾ ਹੈ ਸੋਈ ਜੁੰਝਾਣੇ ਹਰ ਗੁਣ ਸਦਹੀ ਆਖ ਵਖਾਣੇ ਜਿਨ ਹਰ ਸੇ ਬਿਆਤਿੰ ਸੁਖ ਪਾਇਆ ਸੇਝੇ ਹੀ ਹਰਨਾਮ ਸੁਮਾਇਆ તું આપે કરતા સબ હો તું કરે જા નક ગુમુખ પ્રગટ હોય આસા મત સરડે પહી નિવાસ પાણી પાક તિને ક્યા ਪੰਕਜ ਮੋ ਪਗ ਨਹੀਂ ਚਾਲੇ ਹਮ ਦਿਖਾਤੇ ਡੂਬਿਅਲੇ ਮਨ ਇੱਕ ਨਾ ਚੇਤਸ ਮੁਰਮਨਾ ਹਰ ਬਿਸਰਤ ਤੇਰੇ ਗੁੰਗਲਿਆ ਰਹਾਓ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਧਾ ਜਨਮ ਪਿਆ ਪ੍ਰਣਵਤ ਨਾਨਕ ਤਿੰਨ ਕੀ ਸਰਨਾ ਜਿੰਨ ਤੋਂ ਨਹੀਂ ਵਿਸਰਿਆ ਆਸਾ ਮੰਲਾ ਪੰਜਵਾ ਪਈ ਪ੍ਰਾਪਤ ਮਨੁਖ ਤੇ ਹੁਰੀਆ ਗੋਬਿੰਦ ਮਿਲਨ ਕੀ ਐ ਤੇਰੀ ਬਰੀਆ ਆਵਰ ਕਾਜ ਤੇਰੇ ਕਿਤੇ ਨ ਕਾਮ ਸਤ ਸੰਗਤ ਭਜ ਕੇ ਵਲ ਨਾਮ ਸੁਰ ਜਾਮ ਲਾਗ ਪਹੁ ਜਤਰਨ ਕੇ ਜਨਮ ਜੀਤਾ ਜਾਤ ਰਗ ਮਾਇਆ ਕੇ ਰਹਾਓ ਜਪ ਤਪ ਸੰਜਮ ਤਰਮ ਨ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰੱਖੋ ਸਰਮਾ ਸਭਿ ਉਹ ਬਾਚ ਬੈਂਤੀ ਚਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੇ ਤੁਮ ਕਾਓ ਆਪ ਹਾਥ ਦੇ ਮੋਹਿ ਬਚਾਓ ਸੁਖੀ ਵਸੇ ਮੋ ਰੋ ਪਰਿਵਾਰਾ ਸੇਵਕ ਸਿਖ ਸਬੇ ਕਰਤਾਰਾ मोर अच्छा निज कर दे करिए सब को आज संघरिए पूर्ण होए हमारी आशा तोर भजन की रहे प्यासा तुम्हें छाड़ कोई अवर त्याऊं जो बरचाऊ सुतुम ते पाऊं सेवक सिख हमारे तारिये चुन चुन सत्र हमारे मारिए ਆਪ ਹੱਥ ਦੇ ਮੁਝੇ ਉਬਰੀਏ ਮਰਨ ਕਾਲ ਦਾ ਤ੍ਰਾਸ ਨਿਵਰੀਏ ਹੁ ਜੋ ਸੁਦਾ ਹਮਾਰੇ ਪਛਾ ਸ਼੍ਰੀ ਸੁਖ ਜੋ ਕਰਿਓ ਰੱਛਾ ਰਾਖ ਨੇ ਅਮਰ ਰਖਣ ਹਾਰੇ ਸਾਈਂ ਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰ ਆ ਕਾਲ ਪਾਇ ਸ਼ਿਵ ਜੋ ਅਵਤਾਰ ਆ ਕਾਲ ਪਾਇ ਕਰਬਿ ਸੰਪਰਕਾ ਸਾ ਸਤਲ ਕਾਲ ਕਾ ਕੀਆ ਤਮਾਸ਼ਾ जवन काल जो की शिव की ओ बैदराज ब्रह्मा जोथियो जवन काल सब लोक सवारा नमस्कार है तहै हमारा जवन काल सब जगत बनायो देव देत जछन उपजायो आद अंत एके अवतार सोई गुरु समझियो हमारा नमस्कार ते सही को हमारे सकल प्रजाजन आप सवारे शिवगन को शिवगुण सुख दियो सत्रन को पलमोबद कियो कट कट के अंतर की जानत भले बुरे की पीर पहचानत चीटी ते कुन चर स्थुला सब पर कृपा दृष्ट कर फुला संतन दुख पाए ते दुखी सुख पाए साधन के सुखी एक एक की पीर पछाने कट कट के पट पट की जाने जब उदकृ कृ कृतारा प्रजा तब ते अपारा जब आक्र कृत हो कब हों तू मैं मिलते तर सब हों ਜੈਤੇ ਬਦਨ ਸ੍ਰਿਸ਼ਟ ਸਭ ਧਾਰੇ ਆਪ ਆਪਨੀਂ ਬੂਝ ਉਚਾਰੇ ਤੂੰ ਸਭ ਹੀ ਤੇ ਰੰਨ ਰਾਲਮ ਜਾਨਤ ਬੇਦ ਪੈਦ ਅਰ ਆਲਮ ਨਿਰੰਕਾਰ ਨਿਰੰਕਾਰ ਨਿਰਲੰਭ ਆਗ ਅਨਿਲ ਅਨਾਦ ਅਸੰਭ ਤਾਕਾ ਮੂਡ ਉਚਾਰਤ ਬੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾਮੂੜ ਕਛੈ ਦਿਨ ਜਾਣਤ ਮਹਾਦੇਵ ਕੋ ਕਹਤ ਸਦਾ ਸ਼ਿਵ ਨਿਰੰਕਾਰ ਤਾ ਚਿੰਤਨ ਪਿਵ ਆਪ ਆਪਨੀ ਬੁੱਧ ਹੈ ਜੇਤੀ ਵਰਨਤ ਪਿੰ ਬਿੰਦੂ ਹੈ ਤੇਤੀ ਤੁਮਰਾ ਲਖਨ ਜਾਏ ਪਸਾਰਾ ਕੈ ਬਿਲ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪਾ ਰੰਗ ਪਿਓਰਾ ਕਹੀ ਭੂਪਾ ਅੰਡਜ ਜੇ ਰਜ ਸੇ ਤਿਜ ਕਿੰਨੀ ਉਤਬੁਜ ਖਾਨ ਬਹੁ ਰਚ ਦੀਨੀ ਕਉ ਫੁਰ ਰਾਜਾ ਹੈ ਬੈਠਾ ਕਉ ਸਿਮਟ ਪਿਓ ਸੰਕਰਿ ਕੇਠਾ ਸਗਰੀ ਸ੍ਰਿਸ਼ਟ ਦਿਖਾਈ ਅਚੰਭੋ ਆਦ ਜੁਗਾਦ ਸਰੂਪ ਸੇ ਅੰਭੋ अब रक्षा मेरी तुम करो सिख उबार असिख संग रो दुष्ट जीते उठवत उत्पाता सकल मलेश करो रण काता जे अस्तुतव सरनी परे तिनके दुष्ट दुकित है मरे पुर्ख जवन पग परे तिहारे तिनके तुम संकट सब तारे जो कल को एक बार तिय है ताके काल निकट नि है रक्षा होइ है सबका काला दुष्ट अरिष्ट रे तत्काला कृपया दुष्ट तन जाय नि ताके ताप तनत्मो हरियो रिद सिद्ध सब होइ दुष्ट छा छव सके न कोई ਇਕ ਬਾਤ ਚਿੰਤੂ ਮੈਂ ਸੁਭਾਰਾ ਕਾਲ ਪਾਸ ਤੇ ਤਾਹੀ ਉਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਕ ਤੇਤ ਮੈਂ ਸ਼ਰਨ ਤਿਹਾਰੀ ਆਪ ਹੱਥ ਦੇ ਲਹੋ ਉਬਾਰੀ ਸਰਬ ਠੋਰ ਮੋ ਹੋਏ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਖੜਕ ਤੇਤ ਮੈਂ ਸ਼ਰਨ ਤਿਹਾਰੀ ਆਪ ਹੱਥ ਦੇ ਲਹੋ ਉਬਾਰੀ ਸਰਬ ਠੋਰ ਮੋ ਹੋਏ ਸਹਾਈ दुष्ट दोगते लह बचाई सवैया पाए गए जब ते तुम तब ते को आखतरे नहीं आने राम रहीम पुराण कुरान अनेक कहे मत एक न मान्यो सिमृत शास्त्र वेद सबे बहु भेद कहे हम एक न जान्यो श्री स्पान कृपा तुमरी कर मैना के हो सतोहे बखान्यो दोहोरा सगल द्वार को छाड के गयो तुहारो द्वार पाय गए की लाज अस गोविंदा तुहार सगल द्वार को छाड के गयो तुहारो द्वार पाय गए की लाज अस गोविंदा तुहारा कले महला ती जा आनंदी कौन कार सतगुरु प्रसाद आनंद पाया मेरे माया सतगुरु में पाया सतगुरुता पाया से सेती मनवजियां बधाइयां रादरत्न परिवार परिया शब्द गावन आईया शब्द उत गाओ हरि के राम अंजनी बसाया कह नानक आनंद होआ सतगुरु में पाया ए मन मेरा तू सदा रहो हरनाले हरना रहो तू मन मेरे दुख सब विसारना ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਨਾ ਸਭ ਨਾਂਗਲਾ ਸਮਰਥ ਸੁਆਮੀ ਸੋਤ ਕਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ ਕਰਤਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾ ਮਨ ਵਸਾਵੇ ਨਾਮ ਜਿਨ ਕੇ ਮਨ ਵਸਿਆ ਵਾਚੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀਂ ਕਰ ਤੇਰੇ ਸਾਚਾ ਨਾਮ ਮੇਰਾ ਆਧਾਰੋ ਸਾਚਾ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਲੀਆਂ ਕਰ ਸ਼ਾਂਤ ਸੁਖਮਨ ਆਈ ਹਸਿਆ ਜਿਨ ਇੱਛਾਂ ਸਭ ਪੁਜਾਈਆਂ ਸਦਾ ਕੁਰਬਾਨ ਕਿਤਾ ਗੁਰੂ ਬਿਟੋ ਜਿਸ ਦੀਆਂ ਇਹ ਬੜੀਆਂ ਆਈਆਂ ਕਹੇ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸੱਚਾ ਨਾਮ ਮੇਰਾ ਆਧਾਰੋ ਵਾਜੇ ਪੰਛੀ ਤਿਤ ਕਰ ਸੰਭਾਗੇ ਘਰ ਸੰਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਤਾਰੀਆ ਪੰਚ ਦੂਤ ਤੁਦ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੂੰ ਜਿੰਕੋ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੇ ਸੁਖ ਹੋਇ ਤਿਤ ਘਰ ਅਨਹਦ ਵਾਚੇ ਆਨੰਦ ਸੁਨੋ ਬੜਾ ભાગੀ ਹੋ ਸਗਲ ਮਨੋ ਰਤ ਪੂਰੇ ਪਾਰ ਬ੍ਰਹਮ ਪ੍ਰਪਾਇਆ ਉਤਰੇ ਸਰਵ ਸੂਰੇ ਦੁਖ ਰੋਗ ਸੰਤਾ ਪਉਤਰੇ ਸੋਨੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਨਤੇ ਪੁਨਿਤ ਕਹਤੇ ਪਵਿਤ ਸਤ ਗੁਰ ਰਹਾ ਪਰ ਪੂਰੇ ਬਿਨ ਬੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਣਤੇ ਪੁਨਿਤ ਕੇਤੇ ਪਵਿਤ ਸਤ ਗੁਰ ਰਹਾ ਪਰਪੂਰੇ ਬਿਨ ਬੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੁੰਦਾਵਨੀ ਮਹਲਾ 5 ਥਾਲ ਵਿੱਚ ਤਿੰਨ ਵਸਤੂ ਪਇਓ ਸੁਚਨ ਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਿਓ ਜਿਸ ਕਾ ਸਭਸ ਅਧਾਰੋ ਜੇ ਕੋ ਖਾਵੇ ਜੇ ਕੋ ਪੁੰਚੇ ਤਿਸ ਕਾ ਹੋਈ ਉਦਾਰੋ ਇਹ ਵਸਤ ਜੀਨੇ ਚਾਹੀ ਨਿਤ ਨਿਤ ਰਖ ਉਰਤਾਰੋ ਕੰ ਸੰਸਾਰ ਚ ਰੰਗ ਲਗ ਪਰ ਇਹ ਸਭ ਨਾਨਕ ਬ੍ਰਹਮ ਕਸਾਰੋ ਸਲੋਕ ਮਹਲਾ 5ਵਾਂ ਤੇਰਾ ਕੀਤਾ ਜਾਤੋਂ ਨਾਹੀ ਮੈਨੋ ਜੋ ਕਿਤੋ ਹੀ ਮੈਂ ਨਿਰਗੁਨ ਆਰੇ ਕੋ ਗੁਣ ਨਹੀਂ ਆਪੇ ਤਰਸ ਪਿਉਈ ਤਰਸ ਪਿਆ ਮਹਿਰਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ થી ਵੇ ਹਰਿਆ ਤਰਸ ਪਿਆ ਮਹਿਰਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ થી ਵੇ ਹਰਿਆ ਪਉੜੀ ਥਿੱਥੇ ਤੂੰ ਸਮਰਥ ਜਿੱਥੇ ਕੋਈ ਨਾਏ ਉਥੇ ਤੇਰੀ ਰਖ ਅਗਨੀ ਉੱਦਰ ਮਾਹੇ ਸੁਣ ਕੇ ਜਮਕੇ ਦੂਤ ਨਾਏ ਤੇਰੇ ਛੱਡ ਜਾਏ जल बिखम अस गा गुर सबदी पार पाए जिनको लगी प्यास अमृत से ही खाए कल में एहो गुन गुण गोविंद गाए सबसे नौकर पाल समाले साहे साहे बिरता कोई न जाए जी आवे तुद आये श्लोक महिला पंचवा अंतर गुर आराधना जीवा जब गुर नाओ नेत्री सतगुर पैखना सरणी सुनना गुर नाओ ਸਤਗੁਰ ਸੇਤੀ ਰਤਿਆ ਦਰਗੇ ਪਾਈ ਠਾਉ ਕਉ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਥ ਦੇ ਜਗ ਮੈਂ ਉਦਮ ਕਾੜੀਏ ਵਿਰਲੇ ਕਈ ਕੇ ਮਹੱਲਾ ਪੰਜਵਾ ਰੱਖੇ ਰਖਣਹਾਰ ਆਪ ਉਬਾਰੀਨ ਗੁਰ ਕੀ ਪਹਿਰੀ ਪਾਏ ਕਾਜ ਸਵਾਰੀਨ ਹੋਆ ਆਪ ਦੀ ਆਨ ਮਨੋ ਨਾ ਵਿਸਾਰੀਨ ਸਾਜਨਾਕੇ ਸੰਗ ਪਉਜਲ ਤਾਰੀਨ ਸਾਖਤ ਨਿੰਦਕ ਦੁਸ਼ਤ ਖਲਮਾ ਹੈ ਵਿਦਾਰੀਨ ਤੀ ਸਾਹਿਬ ਕੀ ਟੇਕ ਨਾਨਕ ਮੰਨੇ ਮਾਏ ਜਿਸਿ ਮਰਤ ਸੁਖ ਹੋਏ ਸਗਲੇ ਦੁਖ ਜਾਏ ਤੀ ਸਾਹਿਬ ਕੀ ਟੇਕ ਨਾਨਕ ਮੰਨੇ ਮਾਏ ਜਿਸਿ ਮਰਤ ਸੁਖ ਹੋਏ ਸਗਲੇ ਦੁਖ ਜਾਏ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ